ਸਤਿ ਸ੍ਰੀ ਅਕਾਲ ਜੀ ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ। ਲਓ ਜੀ, ਕਰਤੀ ਜੀ ਵੀਡੀਓ ਆਪਾਂ ਸ਼ੁਰੂ ਅੱਜ ਦੀ। ਤੇ ਬੱਚੇ ਆਪਾਂ ਕੱਢ ਰੱਖੇ ਨੇ ਬਾਹਰ ਜਾਲ ਦੇ ਵਿੱਚ, ਤੇ ਛਤਰੀ ਖੜੀ ਕਰਤੀ ਆ, ਇੱਕ ਇੱਧਰ ਕਰਤੀ, ਇੱਕ ਇੱਧਰ ਕਰਤੀ ਆ। ਤੇ ਬੱਚੇ ਛੱਡਣ ਲੱਗੇ ਆ ਅੱਜ ਆਪਾਂ, ਤੇ ਵਿੱਚ ਨਵੇਂ ਛੱਡਾਂਗੇ ਤੇ ਵਿੱਚ ਪੁਰਾਣੇ। ਅੱਜ ਆਦਾ ਗਿੱਜੇ ਹੋਏ ਆ ਬਈ, ਇਹਨਾਂ ਦੀਆਂ ਪੰਜ ਪੰਜ ਉਡਾਈਆਂ ਹੋ ਗਈਆਂ, ਛੇ ਛੇ, ਤੇ ਇਹਨਾਂ ਨੂੰ ਫੇਰ ਅੱਜ ਛੱਡ ਦਿੰਨੇ ਆ। ਤੇ ਇੱਕ ਆਹ ਬੱਚਾ ਏ, ਇਹ ਉਡਾਈਆਂ ਪਏ ਹੋਏ ਆ, ਤੇ ਨਵੇਂ ਕੱਢਾਂਗੇ ਆਪਾਂ। ਆਹ ਇਹਦੀ ਇੱਕ ਉਡਾਈ ਹੋਈ ਆ ਕੱਲ, ਦਸ ਪੰਦਰਾਂ ਮਿੰਟ ਉੱਡਿਆ ਸੀਗਾ। ਇਹ ਬੱਚੇ ਦਾ ਵੀ ਕਰ ਲਓ ਸ਼ੌਂਕ, ਇਹ ਟੀਰਾ। ਤੇ ਆ ਇਹਦਾ ਭਰਾ ਏ ਦੂਜਾ, ਸ਼ਾਹ ਅੱਖਾਂ ਕਾਲੀ ਟੌਰੀ ਦਾ। ਤੇ ਇੱਕ ਰੱਤਾ, ਇਹਦਾ ਸੱਜਾ ਟੂਸਾ ਕਾਲਾ ਏ। ਇੱਕ ਰੱਤਾ ਏ, ਦੋਨੇ ਇੱਕੋ ਜਿਹੇ ਹੀ ਆ ਬਈ, ਕੋਈ ਫਰਕ ਨਹੀਂ, ਸੇਮ ਹੀ ਆ। ਬਸ ਇਹਦਾ ਖੱਬਾ ਟੂਸਾ। ਆਹ ਬੱਚਾ ਅੱਜ ਛੱਡਦੇ ਇਹਨਾਂ ਦੇ ਨਾਲ। ਚਿੱਟੀਆਂ ਅੱਖਾਂ ਦਾ, ਘੰਡ ਤੇ ਟੌਰੀ ਇਹਦੀ। ਪੰਜ ਸੱਤ ਮਿੰਟ ਬੈਠੇ ਰਹਿਣ ਦਾਂਗੇ ਬਾਈ, ਫੇਰ ਇਹਨਾਂ ਦਾ ਉੱਲਾ ਮਾਰ ਦਾਂਗੇ, ਸਾਰਿਆਂ ਨੂੰ ਇਕੱਠਿਆਂ ਨੂੰ ਉਡਾ ਦਾਂਗੇ। ਉਹ ਦੂਜੀ ਛਤਰੀ ਤੇ ਬਾਈ ਆਪਾਂ ਡੋਰ ਵਾਲੀ ਕਬੂਤਰੀ ਬੰਨ੍ਹਤੀ ਆ, ਤੇ ਜਿਵੇਂ ਹੀ ਆਪਾਂ ਬੱਚੇ ਛੱਡਾਂਗੇ, ਦੂਜੇ ਬੱਚੇ ਦਾ ਚੱਲ ਗਿੱਝੇ ਵੇ ਆ, ਜਿਹੜਾ ਨਵਾਂ ਬੱਚਾ ਛੱਡਾਂਗੇ ਉਹਨੂੰ ਆਪਾਂ ਨਾਲ ਦੀ ਨਾਲ ਹੀ ਛਤਰੀ ਭੜਕਾਵਾਂਗੇ, ਵੀ ਜ਼ਿਆਦਾ ਉੱਚਾ ਨਾ ਜਾਵੇ, ਨੀਵਾਂ ਹੀ ਮੁੜ ਆਵੇ, ਤੇ ਛੇਤੀ ਬਹਾ ਲਾਂਗੇ ਉਹਨੂੰ। ਤੇ ਚਲੋ ਉਡਾਉਂਦੇ ਆ ਇਹਨਾਂ ਨੂੰ ਆਪਾਂ। ਲਓ ਬਾਬੇ, ਛੱਡ ਤੇ ਸਾਰੇ ਬੱਚੇ ਆਪਾਂ, ਸੱਤ ਬੱਚੇ ਉਡਾ ਤੇ। ਆਹ ਆਉਂਦਾ ਨਵਾਂ ਬੱਚਾ ਜਿਹੜਾ ਉਡਾਇਆ ਘੰਡ ਟੋਰੀ ਵਾਲਾ, ਆ ਗਿਆ। ਤੇ ਇਹਨੂੰ ਭੜਕਾਵਾਂਗੇ ਨਾਲ ਹੀ ਆਪਾਂ ਹੁਣੇ, ਫਿਰ ਇਹ ਜ਼ਿਆਦਾ ਉੱਚਾ ਨਾ ਜਾਊਗਾ, ਨਹੀਂ ਕਬੂਤਰਾਂ ਦੇ ਨਾਲ ਚੜ੍ਹ ਜਾਣਾ ਨੇ। ਇਕੱਲੇ ਨੂੰ ਉਡਾਉਣੇ ਯਾਰ, ਉੱਡਦੇ ਹੀ ਨਹੀਂ, ਆ ਜਾਂਦੇ ਆ। ਆਹ ਫਿਰਦਾ ਬੱਚਾ ਬਾਈ ਘੰਡ ਟੋਰੀ ਵਾਲਾ, ਵੇਖਦੇ ਆ ਬਹਾ ਕੇ ਇਹਨੂੰ, ਪਰੇ ਨੂੰ ਹੀ ਜਾਂਦਾ, ਇੱਥੋਂ ਮੁੜ ਜਾਂਦਾ ਕੋਲੋਂ ਆ ਕੇ। ਤੇ ਇੱਧਰ ਹੋਰ ਛਤਰੀਆਂ ਤੇ ਬਹਾਤੇ ਸੀ ਆਪਾਂ ਬੱਚੇ ਨਾਲ, ਇੱਧਰ ਆਪਾਂ ਛਤਰੀ ਤੇ ਭੜਕਾਈ ਜਾਂਦੇ ਕਬੂਤਰੀ। ਆ ਆ ਗਿਆ ਬੱਚਾ, ਛਤਰੀ ਤੋਂ ਪਿੱਛੇ ਹੀ ਮੁੜ ਜਾਂਦਾ। ਆਉਂਦਾ ਬਾਈ ਬਹਿਣ ਬੱਚਾ ਹੁਣ, ਬਹਾਉਂਦੇ ਆ ਇਹਨੂੰ। ਆ ਗਿਆ।
ਉਹ ਲੰਘ ਗਿਆ ਬਈ ਸਿੱਧਾ, ਮੁੜਿਆ। ਆਇਆ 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 ਆਇਆ। ਲੋ ਬਾਬੂ, ਆ ਗਿਆ ਸਿੱਧਾ ਟਾਂਗੀ ਤੇ ਬੱਚਾ। ਆਹ ਬੱਚਾ ਉਡਾਇਆ ਸੀ ਬਾਈ ਆਪਣਾ, ਹੁਣ ਘੰਡ ਡੋਰੀ ਵਾਲਾ ਆ ਗਿਆ ਆਪਣਾ ਸਿੱਧਾ ਟਾਂਗੀ ਤੇ। ਤੇ ਬਾਕੀ ਮਗਰ ਬਈ ਆਹ ਬੱਚੇ ਰਹਿੰਦੇ ਆਪਣੇ, ਤੇ ਇੱਕ ਆਹ ਜਿਹੜਾ ਹੁਣ ਆਪਾਂ ਇਹਨੂੰ ਅੱਜ ਜਾਂ ਕੱਲ੍ਹ ਨੂੰ ਬਸ ਇਹਨੂੰ ਉਡਾ ਕੇ ਦੇਖਾਂਗੇ। ਇਹ ਰਹਿ ਗਿਆ ਇਕੱਲਾ ਗਜਾਉਣ ਵਾਲਾ, ਇੱਕ ਹੋਰ ਆ। ਆਹ ਕਾਲੀ ਟੋਰੀ ਵਾਲਾ ਆਪਣਾ ਬੈਠ ਗਿਆ ਤੇ ਦੂਜੇ ਬੱਚੇ ਉੱਡੀ ਜਾਂਦੇ ਆਪਣੇ। ਇੱਕ ਆਹ ਬੱਚਾ ਬਈ, ਤੇ ਨਾਲ ਇਹਦੇ ਇੱਕ ਉਹਦਾ ਇਹਦਾ ਭਰਾ ਵਾ, ਉਹ ਬੈਠਾ ਲਾਲ ਸਿਰ ਵਾਲਾ। ਤੇ ਦੂਜੇ ਹਜੇ ਥੋੜ੍ਹੇ ਜਿਹੇ ਛੋਟੇ ਆ, ਇਹ ਹਫ਼ਤਾ ਲੈਣਗੇ ਬਈ ਉੱਡਣ ਨੂੰ। ਇੱਕ ਆਹ ਬੱਚਾ ਨਵਾਂ ਚੱਕਿਆ ਆਪਾਂ ਰੋਜਾ ਜਿਹਾ, ਇਹਦੇ ਖੰਭ ਵੀ ਆਹ ਦੇ ਕਬੂਤਰ ਖਾ ਗਏ ਸੀ ਬਈ, ਦੁਬਾਰੇ ਆਉਂਦੇ ਆ ਹੁਣ ਇਹਦੇ, ਲੰਡਾ ਜਿਹਾ ਹੋ ਗਿਆ ਸੀਗਾ। ਇੱਕ ਬੱਚਾ ਇਹ ਨਵਾਂ ਚੱਕਿਆ ਤੇ ਦੂਜੇ ਪੁਰਾਣੇ ਆ ਸਾਰੇ। ਆਹ ਬੱਚੇ ਨੂੰ ਦੇਖਾਂਗੇ ਅੱਜ ਉਡਾ ਕੇ ਬਈ, ਰੱਤੇ ਨੂੰ। ਇਹੀ ਰਹਿ ਗਿਆ ਹੁਣ, ਤੇ ਬਾਕੀ ਤਾਂ ਫਿਰ ਥੋੜ੍ਹਾ ਠਹਿਰ ਕੇ ਉਡਾਵਾਂਗੇ ਆਪਾਂ, ਹਜੇ ਉੱਡਣ ਵਾਲੇ ਨਹੀਂ ਹੈਗੇ। ਥੋੜ੍ਹੇ ਜਿਹੇ ਵੱਡੇ ਕਰਕੇ ਹੀ ਉਡਾਇਆ ਕਰਾਂਗੇ, ਫਿਰ ਸਿੱਧੇ ਆ ਜਾਂਦੇ ਬਈ ਸਤਰੀਆਂ ਤੇ, ਨਹੀਂ ਤਾਂ ਫਿਰ ਪਿੰਡ 'ਚ ਭੜਕ ਭੁੜਕ ਜਾਂਦੇ ਆ। ਢਿੱਡ ਵਾਲਾ ਵੀ ਆ ਗਿਆ ਆਪਣਾ, ਆਹ ਦੇ ਆ ਜਾਂਦਾ ਢਿੱਡ ਵਾਲਾ, ਇਹ ਵੀ ਬੈਠੂ ਆ ਕੇ ਹੁਣ। ਉਹ ਦੂਜਾ ਬਹਿ ਗਿਆ ਆ ਕੇ, ਆ ਆ ਗਿਆ। ਲਓ ਬਾਬਿਓ, ਆਹ ਬੱਚੇ ਨੂੰ ਵੀ ਉਡਾ ਕੇ ਦੇਖਦੇ ਹਾਂ ਅੱਜ ਆਪਾਂ। ਇਹਦੇ ਕਾਲਾ ਡੰਡਾ ਮਾਰਿਆ ਹੋਇਆ। ਦੋ ਬੱਚੇ ਪਹਿਲਾਂ ਇਹਦੇ ਉੱਤੇ ਬੈਠੇ ਛਤਰੀ ਤੇ, ਤੇ ਨਾਲ ਇਹਨੂੰ ਵੀ ਉਡਾ ਦਾਂਗੇ, ਉੱਡ ਜੂਗਾ ਇਹ। ਲਓ ਬਾਬਿਓ, ਗਿਆ ਰੱਤਾ ਵੀ ਆਏ ਫਿਰਦਾ, ਆ ਗਿਆ। ਇਹ ਬਹਿ ਜੂ ਮੈਨੂੰ ਲੱਗਦਾ ਛੇਤ ਕੋਈ ਗੇੜੇ 'ਚ ਪਾ ਕੇ। ਚੱਕੋ, ਇਹ ਤਾਂ ਦੋ ਗੇੜੇ ਲਿਆਂਦੇ ਆ, ਇਹਨੂੰ ਫੇਰ ਉਡਾ ਦਾਂਗੇ ਠਹਿਰ ਕੇ ਜੇ। ਲਾ ਡਰ ਕੇ ਵੇਖ ਲਾ, ਇੱਥੇ ਆ ਗਿਆ। ਕੀ ਤੋਂ ਡਰ ਗਿਆ? ਚੱਲ ਉੱਥੇ। ਰੱਤੇ ਬੱਚੇ ਆਪਣੇ ਨੀਵੇਂ ਫਿਰਦੇ ਆ ਬਈ, ਦੂਜਾ ਦੋਨੇ ਆਪਣੇ ਉੱਚੇ ਫਿਰਦੇ ਆ, ਨੀਲਾ ਤੇ ਆਪਣਾ ਸ਼ਾਹ ਅੱਖਾ ਬੱਚਾ। ਉਹ ਵਿਖਾਉਣਾ ਤੁਹਾਨੂੰ ਕਿੱਥੇ ਆਉਂਦੇ ਆ। ਆਹ ਸ਼ਾਇਦ ਆ ਫਿਰਦੇ ਬਈ, ਹੋ ਜਾਂਦੇ ਆ ਦੋਨੇ ਬੱਚੇ। ਬਾਬੇ ਧਰ ਦਈਏ ਹੁਣ ਆਪਾਂ ਕਬੂਤਰਾਂ ਨੂੰ ਆਪਣੇ ਨੂੰ ਦਾਣੇ ਪਾਣੀ। ਟਰੇਆਂ ਦੇ ਵਿੱਚ ਦਾਣੇ ਪਾ ਲਏ ਆ, ਕਣਕ ਤੇ ਗੁੱਲੀ ਡੰਡਾ ਬਈ ਵਿੱਚ। ਆ ਬਈ ਇੱਧਰ ਛੋਟੇ ਬੱਚੇ ਕੱਢੇ ਹੋਏ ਆ ਜੀ, ਇੱਧਰ ਬੈਠੇ ਆ, ਉਹ ਬੈਠੇ ਆ, ਉਹ ਸਾਹਮਣੇ ਉੱਧਰ ਹੀ ਬੈਠੇ ਆ। ਤਾਂ ਕਰਕੇ ਗੁੱਲੀ ਡੰਡਾ ਪਾ ਦਈਦਾ ਬਈ। ਹਜੇ ਸਰੋਂ ਥੋੜੀ ਘਟਾਤੀ ਆ। ਬਾਬਾ ਬੱਚੇ ਆਪਣੇ ਚਾਰ ਪੰਜ ਬੈਠ ਗਏ ਸੀਗੇ ਤੇ ਬੱਚੇ ਦੋ ਹੀ ਰਹਿ ਗਏ, ਇਕੱਲਾ ਨੀਲਾ ਤੇ ਢੱਡ ਲਕੀਰ ਵਾਲਾ। ਤੇ ਦੋ ਆਪਾਂ ਤਾੜ ਤੇ ਖੁੱਡੇ 'ਚ ਦਾਣੇ ਪਾਣੀ ਪਾ ਕੇ, ਤੇ ਇਧਰੋਂ ਆਪਾਂ ਜਾਲ ਛੋਟੀ ਟਾਂਗੀ ਤੋਂ ਲਾ ਕੇ ਵੱਡੀ ਟਾਂਗੀ ਤੇ ਕਰਤਾ। ਤੇ ਹੁਣ ਚੱਲਣਾ ਆਪਾਂ ਬਈ ਬੱਧਨੀ, ਉੱਥੋਂ ਲੈ ਕੇ ਆਉਣਾ ਥੋੜਾ ਸਮਾਨ, ਪਸ਼ੂਆਂ ਦਾ ਸਮਾਨ ਲੈ ਕੇ ਆਉਣਾ ਆਪਾਂ, ਕਬੂਤਰਾਂ ਦਾ ਨਹੀਂ। ਤੇ ਇਹ ਇਹਨਾਂ ਨੂੰ ਐਂ ਬੈਠੇ ਰਹਿਣ ਦਾਂਗੇ ਤੇ ਆ ਕੇ ਤਾੜ ਦਾਂਗੇ। ਬੱਚੇ ਉੱਡੀ ਜਾਂਦੇ ਆਪਣੇ ਦੋਨੇ। ਤੇ ਟਾਈਮ ਹੋ ਗਿਆ ਗਿਆਰਾਂ ਦਾ। ਆਹ ਵੇਖ ਲਓ ਵੀ ਠੰਡ ਵਾਲੇ ਕਬੂਤਰਬਾਜ਼ ਥੱਲੇ ਚੱਕੀਆਂ ਕਿਸਹਿਰਾ ਦਿਖਾਈ।
ਲੰਘ ਗਿਆ ਨਾ ਗਾ। ਜਾਂ ਮੇਰਾ ਜਾ ਤੂੰ ਤਾਂ ਹੀ ਪਾ ਦੇਣਾ ਮੇਰਾ ਸਾਲਾ ਕੰਮ ਲਿਆ ਜੇ।
ਚੱਕ ਲਿਆ ਕਬੂਤਰ ਇਹਦਾ। ਹੂੰ
ਪਾਣੀ ਸਹੀ ਹੈ, ਰਾਤ ਨੂੰ ਕੱਢ ਦੇਣਾ ਇਹਨਾਂ ਨੂੰ।
ਸਾਰੇ ਚੱਕ ਲਿਆ ਕਬੂਤਰ।
ਹੈਟ ਮਾਣੀ ਐ ਵੱਲ ਪਾ ਦੇਈ ਨਿੱਘਾ ਜਿਹਾ।
ਇਹ ਆ ਓਏ ਹਾਕ ਆਉਂਦੇ ਲੋਪੋ ਵਾਲੇ ਦੇ ਕਬੂਤਰ,
ਕੀ ਬਣਾਈ ਜਾਂਦਾ ਮੇਰਾ ਹਾਲ।
ਲੋੜ ਹੀ ਨਹੀਂ
ਕਣਕ ਕੁਣਕ ਜੀ ਵਿੱਚ ਹੀ ਦੇ ਦੇਈਦੀ ਆ, ਛੋਲੇ ਸਾਲੇ ਵੀ ਹੁੰਦੇ, ਛੋਲੇ ਵੀ ਦੇ ਦੇਈਦੇ ਆ।
ਹੈ। ਛੋਲੇ ਦਿੰਦਾ ਹਾਕਮ, ਕਹਿੰਦੇ ਕਹਿੰਦੇ ਗਾਂਹ ਨੂੰ ਬਾਜ਼ੀਆਂ ਛੱਡਣੀਆਂ ਫਿਰ ਹਾਕਮ ਨੇ।
ਤੂੰ ਤੂੰ ਤਾਂ ਦਿੰਦਾ ਨੀ।
ਦਿੱਤੇ ਤਾਂ ਸੀਗੇ ਤੈਨੂੰ, ਕਿੱਥੇ ਆ ਬੱਚੇ?
ਉੱਡ ਕੇ ਗੁੰਮ ਜਾਂਦੇ ਆ ਯਾਰ।
ਲੈ ਹੁਣ ਦੇਣੇ ਵੀ ਨਹੀਂ।
ਹਾਂ, ਕਿਵੇਂ ਦਾ ਕਿਵੇਂ ਨਹੀਂ ਦੇਣੇ ਬਈ।
ਧੋ ਕੇ ਪਾਇਆ ਗਾਜਰਾ?
ਹਾਂ, ਉਹਨਾਂ
ਲੈ ਧੋਤਾ ਕਿੱਥੇ, ਕੰਡ ਦੇਖ ਇਹਦੇ ਚ।
ਕੰਡ ਨਹੀਂ ਇੰਨਾ
ਆਹ ਹੁੰਦੇ ਕਸੀਰ ਬਾਜਰੇ ਦੇ। ਦਿਖਾਵਾਂ ਤੈਨੂੰ ਫੜ ਕੇ, ਜਿਹਨੇ ਲੱਗਣਾ ਜਾ ਕੇ ਸੰਘ ਚ।
ਹਵਾਨੇ ਕਿਹੜਾ ਚੰਗਾ ਚੰਗਾ ਕਬੂਤਰ ਲੱਗਦਾ ਤੈਨੂੰ?
ਭੈਣ ਨਾ ਹੱਥ 'ਚ ਹੀ ਨਹੀਂ ਆਉਂਦਾ। ਹੂੰ
ਕਿਹੜਾ ਚੰਗਾ ਲੱਗਦਾ?
ਸਾਰੇ ਹੀ ਚੰਗੇ ਆ ਜਦੋਂ ਬਾਈ ਆਪਾਂ ਮਿਹਨਤ ਕਰਦੇ ਹਾਂ, ਕਬੂਤਰ ਰੱਖੇ ਹੋਏ ਚੰਗੇ ਹੀ ਚੰਗੇ ਆ।
ਨਹੀਂ, ਫੇਰ ਵੀ ਤੈਨੂੰ ਵੱਧ ਪਤਾ ਸਾਡੇ ਨਾਲ। ਕਿਹੜਾ ਸਾਰਿਆਂ ਨਾਲੋਂ ਬੈਸਟ ਹੈ ਇਹਨਾਂ 'ਚ?
ਆਹ ਚੀਨੀ ਚੰਗੀ ਆ ਉਹ ਬੈਠੀ।
ਕਿਹੜੀ?
ਆਹ ਲਾਲ ਚੀਨੀ ਬੈਠੀ।
ਕਬੂਤਰ ਆਹ ਜਿਹੜੇ ਵਿਚਾਲੇ ਬੈਠੀ, ਇਹਦੀ ਧੀ ਆ ਜਿਹੜਾ ਕਬੂਤਰ ਗਿਆ ਗਾ।
ਹੂੰ ਬਹੁਤ ਦੋਸਤ ਵਧੀਆ ਵਾ।
ਉੱਡੇ ਇਹਦੇ ਬੱਚੇ ਪਹਿਲਾਂ।
ਹੋ ਚੰਗਾ ਇੱਕ ਬੱਚਾ ਲਾਲ ਚੀਨੀ ਉਹ ਤੇ ਬੈਠਾ,
ਉਹ ਜਿਹੜਾ ਮਗਰ ਫਿਰਦਾ,
ਆਹ ਤੇ ਬੈਠਾ, ਆਹਾ ਵੀਡੀਓ 'ਚ ਦੇਖ,
ਇਹਦੇ ਹੀ ਬੱਚੇ ਆ ਗਏ। ਆਹ ਕਿਵੇਂ ਜਿਹੜੀ ਉੱਡ ਕੇ ਜਾਈਏ ਫਿਰ।
ਇਹ ਤਾਂ ਐਵੇਂ ਹੀ ਆ ਦੋ ਗਲੀ।
ਆ ਜਾਂਦੇ ਜੀ ਬੱਚੇ ਆਪਣੇ, ਉਹ ਮਹਿੰਗੇ ਨੀਵੇਂ ਆਏ ਹੋਏ ਆ, ਨੀਲਾ ਤੇ ਸ਼ਾਖ ਆ ਗਏ। ਆ ਜਾਂਦੇ ਆ। ਫੇਰ ਹੋ ਚੱਲੇ ਬਾਈ ਉੱਚੇ, ਮੁੜ ਗਏ, ਬੈਠੇ ਨਹੀਂ ਅਜੇ। ਟਾਈਮ ਹੋ ਗਿਆ ਜੀ ਇੱਕ ਦਾ, ਇੱਕ ਵੱਜ ਗਿਆ। ਨੌ ਕੁ ਵਜੇ ਛੱਡੇ ਸੀਗੇ, ਚਾਰ ਘੰਟੇ ਹੋ ਗਏ ਫਿਰਦੇ ਨੂੰ।
ਬੱਚੇ ਬੈਠ ਗਏ ਜੀ ਆਪਣੇ ਦੋਨੇ, ਅੱਜ ਬੈਠਿਆ ਇਹ ਦੋ ਵਜੇ। ਤੇ ਹੁਣ ਇਹਨਾਂ ਨੂੰ ਖੋਲਦੇ ਆ ਖੁੱਡਾ ਤੇ ਜਾਣਗੇ ਆਪਦੇ ਆਪ ਅੰਦਰ ਇਹ। ਵੇਖਿਓ ਆਉਂਦੇ, ਬੈਠਿਆ ਨਹੀਂ ਗਿਆ। ਉਹ ਨੀਲਾ ਤਾਂ ਚੜ ਗਿਆ। ਥੋੜੀ ਛਤਰੀ ਅੱਜ ਉੱਚੀ ਲੱਗੀ ਵੀ, ਅੱਗੇ ਨੀਵੀਂ ਤੇ ਹੁੰਦੇ ਨਾ ਸਿੱਧੇ ਆ ਜਾਂਦੇ ਆ। ਲਓ ਫੇਰ ਉੱਡ ਗਏ। ਤੇ ਉਹਨਾਂ ਜਰਾ ਜਾਲ ਵਾਲੇ ਬੱਚੇ ਕਰ ਦਗੇ ਬਈ ਅੰਦਰ, ਖਾ ਲੈਣਗੇ ਦਾਣੇ ਪਾਣੀ। ਆ ਗਏ ਬਾਬੇ ਉਹ ਖੇਤ ਆਪਣੇ। ਤੇ ਇੱਧਰ ਆਪਣੇ ਦਿਖਾਉਣੇ ਤੁਹਾਨੂੰ ਆਲੂ। ਇੱਥੇ ਥੋੜੀ ਜਿਹੀ ਗੋਭੀ ਲਾਈ ਹੋਈ ਆ ਤੇ ਆਲੂਆਂ ਤੇ ਸਪਰੇਅ ਸਪਰੂ ਮਾਰਤੀ ਆ ਕੇਰਾਂ ਘਾਹ ਵਾਲੀ, ਤੇ ਉਹਦੇ ਨਾਲ ਆਲੂ ਵੀ ਆਲੂ ਵੀ ਮੱਚ ਗਏ ਆ। ਆਹ ਵੇਖੋ ਆਲੂ ਵਾਹਵਾ ਨਿਕਲਿਆ ਵਾ ਸੀਗਾ। ਤੇ ਆਹ ਨਵਾਂ ਆਲੂ ਜਿਹੜਾ ਨਿਕਲਦਾ ਇਹ ਵਧੀਆ ਵਾ। ਆਹ ਨਿਕਲਿਆ ਵਾ ਸੀ ਤੇ ਸਪਰੇਅ ਵੱਜੀ ਵੀ ਆ। ਤੇ ਹੁਣ ਇਹਨੂੰ ਪਾਣੀ ਲਾ ਦਾਂਗੇ ਕੱਲ੍ਹ ਕੁੱਲ ਤੱਕ। ਤੇ ਘਾਹ ਸਾਰਾ ਮੱਚ ਗਿਆ। ਤੀਜਾ ਦਿਨ ਹੋ ਗਿਆ ਅੱਜ, ਪਰਸੋਂ ਕੀਤੀ ਸੀ ਸਪਰੇਅ ਇਹਨਾਂ ਤੇ। ਤੇ ਆਹ ਵੇਖੋ ਵਾਹਵਾ ਮੱਚ ਗਏ ਆਲੂ ਜੇ ਵੀ, ਇਹ ਤਾਂ ਹਰੇ ਹੋ ਜਾਣਗੇ ਬਈ, ਇਹਦੇ ਤਾਂ ਕੋਈ ਨਹੀਂ। ਤੇ ਇੱਧਰ ਕਣਕ ਆਪਣੀ ਪਾਣੀ ਲਾਉਣ ਵਾਲੀ ਹੋਈ ਪਈ ਆ। ਹੋ ਗਿਆ ਵੀਹ ਦਿਨ ਬੀਜੀ ਨੂੰ ਇਹਨੂੰ, ਛੱਬੀ ਤਰੀਕ ਦੀ ਬੀਜੀ ਵੀ ਆ। ਇਹਦੇ ਤੇ ਵੀ ਅਸਰ ਪਿਆ ਵਾ ਵੇ, ਉੱਥੋਂ ਉੱਡ ਕੇ ਦਵਾਈ ਪਈ ਵੀ ਆ ਵੇ। ਮਲਚਰ ਮਾਰ ਕੇ ਉਵੇਂ ਬੀਜਤੀ ਸੀ ਬਾਈ, ਵਧੀਆ ਹੋ ਗਈ ਹਰੀ।